KathuNangal ਰੋਡ ਤੇ ਭਿਆਨਕ ਐਕਸੀਡੈਂਟ ਹੋ ਗਿਆ। ਇੱਕ ਮੋਟਰਸਾਈਕਲ ਸਵਾਰ ਅਤੇ ਟਿੱਪਰ ਦੇ ਵਿੱਚ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਹੁੰਦੀ ਆ ਤੇ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ। 20 ਸਾਲ ਉਸ ਦੀ ਉਮਰ ਦੱਸੀ ਜਾ ਰਹੀ ਹੈ ਤੇ 2 ਸਾਲ ਪਹਿਲਾਂ ਹੀ ਇਸ ਨੌਜਵਾਨ ਦਾ ਵਿਆਹ ਹੋਇਆ ਸੀਗਾ ਤੇ ਦੱਸਿਆ ਜਾ ਰਿਹਾ ਕਿ ਇੰਨੀ ਜ਼ਬਰਦਸਤ ਟੱਕਰ ਸੀ ਕਿ ਪੂਰਾ ਮੋਟਰਸਾਈਕਲ ਜਿਹੜਾ ਉਹ ਟਿੱਪਰ ਦੇ ਥੱਲੇ ਜਾ ਡਿੱਗਿਆ ਤੇ ਜਿਸ ਤੋਂ ਬਾਅਦ ਕਿ ਮੌਕੇ ਤੇ ਹੀ ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਦੂਜੇ ਦੀ ਹਾਲਤ ਜਿਹੜੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੁਰਗਾ ਅਸ਼ਟਮੀ ਦੀ ਪੂਜਾ ਦੌਰਾਨ ਹਰ ਕੋਈ ਮੰਦਿਰ ਦੇ ਵਿੱਚ ਜਾ ਕੇ ਨਤਮਸਤਕ ਹੋ ਰਿਹਾ ਸੀ। ਇਸੇ ਤਰ੍ਹਾਂ ਹੀ ਇਹ ਨੌਜਵਾਨ ਵੀ KathuNangal ਤੋਂ ਚਮੰਡਾ ਦੇਵੀ ਮੰਦਿਰ ਤੱਕ ਨਤਮਸਤਕ ਹੋਣ ਵਾਸਤੇ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਇੱਕ ਟਿੱਪਰ ਦੇ ਨਾਲ ਐਕਸੀਡੈਂਟ ਹੋਣ ਕਰਕੇ ਰਮਨ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਉਸ ਦਾ ਜੀਜਾ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਭੇਜਿਆ ਗਿਆ। ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ 2 ਸਾਲ ਪਹਿਲਾਂ ਹੀ ਇਸ ਨੌਜਵਾਨ ਦਾ ਵਿਆਹ ਹੋਇਆ ਅਤੇ ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਟਰੱਕ ਡਰਾਈਵਰ ਨੂੰ ਕਾਬੂ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਬਿਆਨਾਂ ਦੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ ਅਤੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਸਰਦਾਰ ਲਖਵੀਰ ਸਿੰਘ, ਜ਼ੋਨ ਪ੍ਰਧਾਨ KathuNangal ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਕੀ ਮਾਮਲਾ ਸਾਰਾ ਜੀ?
ਮਾਮਲਾ ਕੋਈ 3:45 ਵਜੇ ਜੀ ਅੱਜ ਐਕਸੀਡੈਂਟ ਹੋਇਆ ਸੀ ਪਿੰਡ KathuNangal. ਜੋ ਨੌਜਵਾਨ ਮੁੰਡਾ ਸੀ ਪਿੰਡ ਨੂੰ ਜਾਣ ਡਿਆ ਸੀ ਤੇ ਉਹ ਇੱਧਰ ਟਿੱਪਰ ਵੀ ਪਿੰਡ ਨੂੰ ਜਾਣ ਡਿਆ ਸੀ ਤੇ ਟਿੱਪਰ ਮੋਟਰਸਾਈਕਲ ਨੂੰ ਘੜੀਸਦਾ 100 ਗਜ ਜਿਹੜਾ ਵਾ ਟਿੱਪਰ ਨੇ ਥੱਲੇ ਅੜਿਆ ਰਿਹਾ ਮੋਟਰਸਾਈਕਲ, ਬ੍ਰੇਕ ਹੀ ਨਹੀਂ ਲੱਗੀ ਉਹਦੀ। ਟਰੱਕ ਵਾਲੇ ਇੱਥੇ ਲਿਆਂਦਾ ਸੀ ਥਾਣੇ ਚਲਾ ਕੇ ਮੁੰਡੇ ਨੇ ਤੇ ਬ੍ਰੇਕ ਬਿਲਕੁਲ ਨਹੀਂ ਹੈਗੀ। ਤੇ ਅਸੀਂ ਮੁੜ ਕੇ ਇੱਥੇ ਥਾਣੇ ਆਏ ਹਾਂ, ਥਾਣੇ ਆਏ ਤੇ ਇੱਕੋ ਮੁਲਾਜ਼ਮ ਇੱਥੇ ਸਾਨੂੰ ਮਿਲਿਆ ਵਾ ਥਾਣੇਦਾਰ। ਇੱਕ ਘੰਟੇ ਬਾਅਦ ਪੁਲਿਸ ਉੱਥੇ ਪਹੁੰਚੀ ਆ ਤੇ ਜੇ ਅਸੀਂ ਉਦੋਂ ਗਏ ਆ ਮੁਲਾਜ਼ਮ, ਜੇ ਅਸੀਂ ਹੁਣ ਇਹਨੂੰ ਆਣ ਕੇ ਪੁੱਛਿਆ ਵੀ ਤੁਸੀਂ ਜਿਹੜੇ ਆ ਡਰਾਈਵਰ ਇਹਨੂੰ ਹਵਾਲਾਤ 'ਚ ਦਿਓ ਜਿਹਨੇ ਕਤਲ ਕੀਤਾ। ਕਤਲ ਹੀ ਇੱਕ ਮਰਡਰ ਹੋਇਆ, ਨੌਜਵਾਨ 20 ਸਾਲ ਦੀ ਉਮਰ ਹੈ ਮੁੰਡੇ ਦੀ, ਮਜ਼ਦੂਰੀ ਕਰਦਾ ਸੀ ਤੇ ਆਂਦੇ ਵੀ ਸਾਡੇ ਕੋਲ ਪਾਵਰ ਨਹੀਂ ਹੈਗੀ ਅੰਦਰ ਦੇਣ ਵਾਸਤੇ ਹਵਾਲਾਤ 'ਚ।
ਕਿਹਨੇ ਕਿਹਾ ਵਾ?
ਸਹੀ ਗੱਲ। ਇਹ ਸਬ ਇੰਸਪੈਕਟਰ ਨੇ ਆਂਦੇ ਵੀ ਸਾਡੇ ਕੋਲ ਪਾਵਰ ਨਹੀਂ ਹੈਗੀ ਮਤਲਬ ਹਵਾਲਾਤ 'ਚ ਦੇਈਏ। ਅਸੀਂ ਫਿਰ ਵੀ ਉਹਨਾਂ ਕਿਹਾ ਚਲੋ ਪਰਚਾ ਕੱਟਣ ਦੇ ਆ, ਅਸੀਂ FIR ਕੱਟ ਦਿੰਦੇ ਹਾਂ ਅੰਦਰ। FIR ਦੇ ਕੱਟਣ, ਮੁੰਡਾ ਬਿਆਨ ਡਿਆ ਲਿਖਾਉਣ ਜਾਨ। ਮੁੰਡਾ ਜਿਹੜਾ ਬਹੁਤ ਹੀ ਨੇਕ ਸੁਭਾਅ ਦਾ ਮੁੰਡਾ ਸੀ, ਨੌਜਵਾਨ ਹੈਗਾ ਸੀ, ਮਿਹਨਤ ਮਜ਼ਦੂਰੀ ਕਰਦਾ ਸੀ ਵਿਚਾਰਾ।
ਕਿੰਨੇ ਜਣੇ ਸੀ ਮੋਟਰਸਾਈਕਲ ਤੇ ਸਵਾਰ?
ਦੋ ਜਣੇ ਮੋਟਰਸਾਈਕਲ ਤੇ ਸਵਾਰ।
ਇੱਕ ਦੀ ਮੌਤ ਹੋਈ ਹੈ ਜੀ?
ਇੱਕ ਦੀ ਮੌਤ ਹੋਈ।
ਦੂਜੇ ਦਾ
ਹਾਲਤ ਕਿਵੇਂ ਹੈ?
ਦੂਜਾ ਠੀਕ ਹੈ ਜੀ, ਦੂਜਾ ਠੀਕ।
ਸੱਟਾਂ ਲੱਗੀਆਂ ਉਹਨੂੰ ਕਿ ਜਾਂ?
ਨਾਰਮਲ ਜੀ ਹੈ, ਠੀਕ।
ਦੋਨੇ ਇੱਕੋ ਪਿੰਡ ਦੇ ਨੇ ਰਹਿਣ ਵਾਲੇ?
ਸਾਲਾ ਭਣੋਈਆ ਜੀ, ਦੋਵੇਂ ਜਣੇ ਆਏ ਸੀ ਇੱਥੇ।
ਭਤੀਜਾ ਜਿਹੜਾ ਤੇ ਸਾਡਾ ਪ੍ਰਾਹੁਣਾ ਸੀ, ਨਾਲ ਸਾਡੇ ਜਵਾਈ ਭਾਈ ਸੀ। ਇਹ ਚਲੋ ਚੁੰਡਾ ਦੇਵੀ ਜਾ ਰਹੇ ਸੀ ਮੰਦਿਰ 'ਚ ਤੇ ਰਾਹ 'ਚ ਇਹਨਾਂ ਦਾ ਐਕਸੀਡੈਂਟ ਹੋ ਗਿਆ ਟਰੱਕ ਦੇ ਨਾਲ ਤੇ ਭਤੀਜੇ ਮੇਰੇ ਦੀ ਡੈਥ ਹੋ ਗਈ ਹੈ। ਹਾਂਜੀ।
ਕਾਰਨ ਕੀ ਰਿਹਾ ਐਕਸੀਡੈਂਟ ਦਾ?
ਕਾਰਨ ਐਕਸੀਡੈਂਟ ਦਾ ਇਹ ਵੀ ਇਹ ਮੋਟਰਸਾਈਕਲ ਤੇ ਜਾ ਰਹੇ ਸੀ ਦੋਵੇਂ ਜਾਣੇ, ਭਾਜੀ ਪ੍ਰਾਹੁਣਾ ਸਾਡਾ ਵੀ ਤੇ ਭਤੀਜਾ ਮੇਰਾ ਵੀ। ਇਹ ਟਰੱਕ ਵਾਲਾ ਜਿਹੜਾ ਸੀ, ਨਾ ਤੇ ਇਹਦੀ ਬ੍ਰੇਕ ਹੈਗੀ ਸੀ ਤੇ ਨਾ ਇਹ ਮਤਲਬ ਇਹਦੇ ਕੋਲ ਲਾਇਸੈਂਸ ਵੀ ਨਹੀਂ ਹੈਗਾ ਵੀ ਇਹਦੇ ਕੋਲ। ਇਹ ਬ੍ਰੇਕਾਂ ਵੀ ਫੇਲ ਆ ਗੱਡੀ ਦੀਆਂ।
ਹਾਂ, ਇਹ ਕੱਸ ਕੇ ਜਾ ਰਹੇ ਸੀ, ਇਹਨਾਂ ਟਰੱਕ ਜਿਹੜਾ ਆ ਮਗਰੋਂ ਇਹਨੇ ਮਤਲਬ ਉੱਤੇ ਚੜਾ ਦਿੱਤਾ ਟਰੱਕਾਂ ਦੇ ਉੱਤੇ ਤੇ ਲੰਘ ਗਿਆ ਤੇ ਮੌਕੇ ਤੇ ਉਹਦੀ ਵਿਚਾਰੇ ਦੀ ਡੈਥ ਹੋ ਗਈ। ਹਾਂਜੀ।
ਕੀ ਉਮਰ ਕਿੰਨੀ ਆ?
ਉਮਰ 20 ਕੁ ਸਾਲ ਹੈਗੀ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਵੀ ਇਹਨਾਂ ਨੂੰ ਕੋਈ ਨਾ ਕੋਈ ਸਰਸੀ ਤੌਰ ਤੇ ਇਨਸਾਫ ਚਾਹੀਦਾ। ਅੱਗੇ ਵਿਚਾਰੇ ਮਾਰੇ ਮਾਤਰ ਹੋ ਗਏ, ਇਹਨਾਂ ਦੇ ਪਿਓ ਦੀ ਵੀ ਡੈਥ ਹੋ ਚੁੱਕੀ ਆ ਤੇ ਉਹਨਾਂ ਦੇ
ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ?
ਕਾਰਵਾਈ ਹਜੇ ਕੋਈ ਕਾਰਵਾਈ ਤੇ ਉਹੋ ਜਿਹੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਉਹਦਾ ਤੇ ਸਰਸੀ ਤੌਰ ਤੇ 4 ਵਜੇ ਦਾ ਇੱਥੇ ਭਾਲਿਆ ਹੈ ਤੇ ਸਰਸੀ ਤੌਰ ਤੇ ਇੱਥੇ ਹਜੇ ਉਹਨੂੰ ਜੇਲੇ ਨਹੀਂ ਦਿੱਤਾ, ਬੈਠਾ ਉੱਥੇ, ਉਹਦੀ ਜ਼ਮਾਨਤ ਭਰਨ ਤੱਕ ਜਾਂਦੇ ਆ। ਬਾਕੀ ਸਾਡੀ ਹਜੇ ਕੋਈ ਕਾਰਵਾਈ ਮਾਰੇ ਮਾਤਰ ਹੈਗੇ। ਅੱਗੇ ਉਹਨਾਂ ਦੇ ਪਿਓ ਦਾ ਨਾਲ ਵੀ ਡੈਥ ਹੋ ਚੁੱਕੀ ਹੈ, 2-3 ਸਾਲ ਹੋ ਗਿਆ ਤੇ ਬਾਅਦ ਚ ਸਾਡੀ ਅਸੀਂ ਬੁੱਢੀ ਆਪਣੀ ਦਾ ਕੀਤਾ ਸੀ, ਹਜੇ 6 ਮਹੀਨੇ 2 ਸਾਲ ਹੀ ਹੋਇਆ ਵਿਆਹ ਨੂੰ ਤੇ ਵਿਚਾਰੇ ਦਾ ਏਦਾਂ ਪ੍ਰਾਹੁਣਾ ਵੀ ਸਾਡਾ ਹੋ ਗਿਆ ਤੇ ਬੱਚੇ ਮੇਰੇ ਘਰ ਪਰਿਵਾਰ ਦੇ ਵਿੱਚ ਸਾਂਝੇ ਥਾਂ ਤੇ ਰਹਿ ਰਹੇ ਆ ਤੇ ਮੈਂ ਉਦੋਂ ਦਾ ਵਿਚਾਰਿਆਂ ਨੂੰ ਉਹਨਾਂ ਨੂੰ ਆਪਣੇ ਸਿਰ ਤੇ ਚਲੋ ਉਦੋਂ ਦਾ ਵਿਚਾਰਿਆਂ ਨੂੰ ਸਾਂਭਾ ਲਿਆ ਤੇ ਮਜ਼ਦੂਰ ਬੰਦਾ ਆ ਤੇ ਦਿਹਾੜੀਦਾਰ ਬੰਦਾ ਆ ਤਾਂ ਉਹ ਇਕੱਲਾ ਕਰਾਂਗਾ ਤੇ ਨਾਲ ਆਪਣਾ ਘਰ ਪਰਿਵਾਰ ਤੇ ਨਾਲੇ ਵਿਚਾਰੇ ਉਹਨਾਂ ਦਾ ਨਾਲ ਪਾਲਣਾ ਆ। ਤੇ ਅੱਜ ਉਹ ਦੋ ਭਰਾ ਸੀ, ਇੱਕ ਦੇ ਵਿਚਾਰੇ ਦਾ ਨਾਲ ਆ ਭਾਣਾ ਵਰਤ ਗਿਆ ਤੇ ਉਹਦੇ ਵਿਚਾਰੇ ਦੀ ਡੈਥ ਹੋ ਗਈ ਹੈ ਮੌਕੇ ਦੇ ਉੱਤੇ। ਤੇ ਭਾਬੀ ਸਾਡੀ ਵਿਧਵਾ ਵਿਚਾਰੀ, ਉਹਦੀ ਅਜੇ ਤੱਕ ਨਾ ਕੋਈ ਪੈਨਸ਼ਨ ਲੱਗੀ, ਨਾ ਕੋਈ ਗੱਲ, ਨਾ ਕੋਈ ਬਾਤ ਵਿਚਾਰੀ। ਤੇ ਉਹ ਪਹਿਲੇ ਘਰ ਪਰਿਵਾਰ ਦੇ ਵਿੱਚ ਵੱਡ ਵਡੇਰੇ ਵੱਡਿਆਂ ਦੇ ਵੇਲੇ ਦੇ ਕਮਰੇ ਦੇ ਵਿੱਚ ਵਿਚਾਰੇ ਆਪਣੇ ਟਾਈਮ ਦੇ ਆ ਕੱਢਣ ਤੇ ਸਾਡੇ ਨਾਲ ਭਾਣਾ ਵਰਤ ਗਿਆ ਤੇ ਸਾਨੂੰ ਇਨਸਾਫ ਚਾਹੀਦਾ ਹੈ।
ਮੇਰਾ ਨਾਮ ਪ੍ਰੋਬੇਸ਼ਨ ਸਬ ਇੰਸਪੈਕਟਰ ਮਨਪ੍ਰੀਤ ਸਿੰਘ ਤੇ ਮੈਂ ਥਾਣਾ KathuNangal ਵਿੱਚ ਪੋਸਟਡ ਹਾਂ।
ਇਹ ਜਿਹੜਾ ਐਕਸੀਡੈਂਟ ਹੋਇਆ ਜੀ, ਕੀ ਮਾਮਲਾ ਸਾਰਾ?
ਇਹ ਮਾਮਲਾ ਅੱਜ ਸਾਨੂੰ ਸ਼ਾਮ ਨੂੰ ਇੱਕ ਖਬਰ ਮਿਲੀ ਸੀ ਕਿ ਇੱਕ KathuNangal ਤੋਂ ਚਮੰਡਾ ਦੇਵੀ ਰੋਡ ਤੇ ਇੱਕ ਟਿੱਪਰ ਤੇ ਇੱਕ ਮੋਟਰਸਾਈਕਲ ਦੇ ਵਿਚਕਾਰ ਐਕਸੀਡੈਂਟ ਹੋਇਆ ਹੈ, ਜਿਹਦੇ ਵਿੱਚ ਮੈਂ ਮੌਕੇ ਤੇ ਗਿਆ ਤੇ ਜਿੱਥੇ ਦੇਖਿਆ ਕਿ ਦੋ ਨੌਜਵਾਨ ਹੈ ਜਿਹੜੇ ਗੰਭੀਰ ਜ਼ਖਮੀ ਹੋਏ ਸੀਗੇ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਉੱਥੋਂ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਇੱਕ ਵਿਅਕਤੀ ਦੀ ਜਿਹੜੀ ਹੈ ਮੌਕੇ ਤੇ ਮੌਤ ਹੋ ਗਈ ਹੈ ਤੇ ਇੱਕ ਵਿਅਕਤੀ ਆ ਉਹ ਜਿਹੜਾ ਗੰਭੀਰ ਜ਼ਖਮੀ ਹੈ, ਜਿਹੜਾ ਜੇਰੇ ਇਲਾਜ ਹੈ। ਮੌਕੇ ਦੇ ਉੱਤੇ ਜਿਹੜਾ ਟਿੱਪਰ ਹੈ ਤੇ ਮੋਟਰਸਾਈਕਲ ਹੈ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ ਤੇ ਪਰਿਵਾਰ ਦੇ ਮੈਂਬਰਾਂ ਦੇ ਬਿਆਨ ਤੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਕਾਨੂੰਨ ਮੁਤਾਬਕ ਉਹ ਅਮਲ ਵਿੱਚ ਲਿਆਂਦੀ ਜਾਏਗੀ।
KathuNangal ਰੋਡ ਤੇ ਭਿਆਨਕ ਐਕਸੀਡੈਂਟ ਹੋ ਗਿਆ। ਇੱਕ ਮੋਟਰਸਾਈਕਲ ਸਵਾਰ ਅਤੇ ਟਿੱਪਰ ਦੇ ਵਿੱਚ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਹੁੰਦੀ ਆ ਤੇ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ। 20 ਸਾਲ ਉਸ ਦੀ ਉਮਰ ਦੱਸੀ ਜਾ ਰਹੀ ਹੈ ਤੇ 2 ਸਾਲ ਪਹਿਲਾਂ ਹੀ ਇਸ ਨੌਜਵਾਨ ਦਾ ਵਿਆਹ ਹੋਇਆ ਸੀਗਾ ਤੇ ਦੱਸਿਆ ਜਾ ਰਿਹਾ ਕਿ ਇੰਨੀ ਜ਼ਬਰਦਸਤ ਟੱਕਰ ਸੀ ਕਿ ਪੂਰਾ ਮੋਟਰਸਾਈਕਲ ਜਿਹੜਾ ਉਹ ਟਿੱਪਰ ਦੇ ਥੱਲੇ ਜਾ ਡਿੱਗਿਆ ਤੇ ਜਿਸ ਤੋਂ ਬਾਅਦ ਕਿ ਮੌਕੇ ਤੇ ਹੀ ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਦੂਜੇ ਦੀ ਹਾਲਤ ਜਿਹੜੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੁਰਗਾ ਅਸ਼ਟਮੀ ਦੀ ਪੂਜਾ ਦੌਰਾਨ ਹਰ ਕੋਈ ਮੰਦਿਰ ਦੇ ਵਿੱਚ ਜਾ ਕੇ ਨਤਮਸਤਕ ਹੋ ਰਿਹਾ ਸੀ। ਇਸੇ ਤਰ੍ਹਾਂ ਹੀ ਇਹ ਨੌਜਵਾਨ ਵੀ KathuNangal ਤੋਂ ਚਮੰਡਾ ਦੇਵੀ ਮੰਦਿਰ ਤੱਕ ਨਤਮਸਤਕ ਹੋਣ ਵਾਸਤੇ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਇੱਕ ਟਿੱਪਰ ਦੇ ਨਾਲ ਐਕਸੀਡੈਂਟ ਹੋਣ ਕਰਕੇ ਰਮਨ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਉਸ ਦਾ ਜੀਜਾ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਭੇਜਿਆ ਗਿਆ। ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ 2 ਸਾਲ ਪਹਿਲਾਂ ਹੀ ਇਸ ਨੌਜਵਾਨ ਦਾ ਵਿਆਹ ਹੋਇਆ ਅਤੇ ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਟਰੱਕ ਡਰਾਈਵਰ ਨੂੰ ਕਾਬੂ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਬਿਆਨਾਂ ਦੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ ਅਤੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਸਰਦਾਰ ਲਖਵੀਰ ਸਿੰਘ, ਜ਼ੋਨ ਪ੍ਰਧਾਨ KathuNangal ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਕੀ ਮਾਮਲਾ ਸਾਰਾ ਜੀ?
ਮਾਮਲਾ ਕੋਈ 3:45 ਵਜੇ ਜੀ ਅੱਜ ਐਕਸੀਡੈਂਟ ਹੋਇਆ ਸੀ ਪਿੰਡ KathuNangal, ਜੋ ਨੌਜਵਾਨ ਮੁੰਡਾ ਸੀ ਪਿੰਡ ਨੂੰ ਜਾਣ ਡਿਆ ਸੀ ਤੇ ਉਹ ਇੱਧਰ ਟਿੱਪਰ ਵੀ ਚੰਡੇ ਨੂੰ ਜਾਣ ਡਿਆ ਸੀ ਤੇ ਟਿੱਪਰ ਮੋਟਰਸਾਈਕਲ ਨੂੰ ਘੜੀਸਦਾ, 100 ਗਜ ਜਿਹੜਾ ਵਾ ਟਿੱਪਰ ਨੇ ਥੱਲੇ ਅੜਿਆ ਰਿਹਾ ਮੋਟਰਸਾਈਕਲ, ਬ੍ਰੇਕ ਹੀ ਨਹੀਂ ਲੱਗੀ ਉਹਦੀ। ਟਰੱਕ ਵਾਲੇ ਇੱਥੇ ਲਿਆਂਦਾ ਸੀ ਥਾਣੇ ਚਲਾ ਕੇ ਮੁੰਡੇ ਨੇ ਤੇ ਬ੍ਰੇਕ ਬਿਲਕੁਲ ਨਹੀਂ ਹੈਗੀ। ਤੇ ਅਸੀਂ ਮੁੜ ਕੇ ਇੱਥੇ ਥਾਣੇ ਆਏ ਹਾਂ, ਥਾਣੇ ਆਏ ਤੇ ਇੱਕੋ ਮੁਲਾਜ਼ਮ ਇੱਥੇ ਸਾਨੂੰ ਮਿਲਿਆ ਵਾ ਥਾਣੇਦਾਰ। ਇੱਕ ਘੰਟੇ ਬਾਅਦ ਪੁਲਿਸ ਉੱਥੇ ਪਹੁੰਚੀ ਆ ਤੇ ਜੇ ਅਸੀਂ ਉਦੋਂ ਗਏ ਆ ਮੁਲਾਜ਼ਮ, ਜੇ ਅਸੀਂ ਹੁਣ ਇਹਨੂੰ ਆਣ ਕੇ ਪੁੱਛਿਆ ਵੀ ਤੁਸੀਂ ਜਿਹੜੇ ਆ ਡਰਾਈਵਰ ਇਹਨੂੰ ਹਵਾਲਾ 'ਚ ਦਿਓ ਜਿਹਨੇ ਕਤਲ ਕੀਤਾ, ਕਤਲ ਹੀ ਇੱਕ ਮਰਡਰ ਹੋਇਆ, ਨੌਜਵਾਨ 20 ਸਾਲ ਦੀ ਉਮਰ ਹੈ ਮੁੰਡੇ ਦੀ, ਮਜ਼ਦੂਰੀ ਕਰਦਾ ਸੀ। ਤੇ ਆਂਦੇ ਵੀ ਸਾਡੇ ਕੋਲ ਪਾਵਰ ਨਹੀਂ ਹੈਗੀ ਅੰਦਰ ਦੇਣ ਵਾਸਤੇ ਹਵਾਲਾ 'ਚ।
ਕਿਹਨੇ ਕਿਹਾ ਬਾਬਾ ਜੀ?
ਇਹ ਸਬ ਇੰਸਪੈਕਟਰ ਨੇ ਆਂਦੇ ਵੀ ਸਾਡੇ ਕੋਲ ਪਾਵਰ ਨਹੀਂ ਹੈਗੀ ਮਤਲਬ ਹਵਾਲਾ 'ਚ ਦੇਈਏ। ਅਸੀਂ ਫਿਰ ਵੀ ਉਹਨਾਂ ਕਿਹਾ ਚਲੋ ਪਰਚਾ ਕੱਟਣ ਦੇ ਆ, ਅਸੀਂ FIR ਕੱਟ ਦਿੰਦੇ ਹਾਂ ਅੰਦਰ। FIR ਦੇ ਕੱਟਣ, ਮੁੰਡਾ ਬਿਆਨ ਡਿਆ ਲਿਖਾਉਣ ਜਾਨ। ਮੁੰਡਾ ਜਿਹੜਾ ਬਹੁਤ ਹੀ ਨੇਕ ਸੁਭਾਅ ਦਾ ਮੁੰਡਾ ਸੀ, ਨੌਜਵਾਨ ਹੈਗਾ ਸੀ, ਮਿਹਨਤ ਮਜ਼ਦੂਰੀ ਕਰਦਾ ਸੀ ਵਿਚਾਰਾ।
ਕਿੰਨੇ ਜਣੇ ਸੀ ਮੋਟਰਸਾਈਕਲ ਤੇ ਸਵਾਰ?
ਦੋ ਜਣੇ ਮੋਟਰਸਾਈਕਲ ਦੇ ਸਾਥ।
ਤੇ
ਇੱਕ ਦੀ ਮੌਤ ਹੋਈ ਹੈ ਜੀ?
ਇੱਕ ਦੀ ਮੌਤ ਹੋਈ।
ਦੂਜੇ ਦਾ ਕੀ ਕੰਡੀਸ਼ਨ?
ਦੂਜੇ ਦੀ ਹਾਲਤ ਕਿਵੇਂ ਹੈ?
ਦੂਜਾ ਠੀਕ ਹੈ ਜੀ, ਦੂਜਾ ਠੀਕ।
ਸੱਟ ਲੱਗਿਆ ਉਹਨੂੰ ਕਿ ਜਾਂ?
ਨਾਰਮਲ ਜੀ ਠੀਕ ਹੈ।
ਦੋਨੇ ਇੱਕੋ ਪਿੰਡ ਦੇ ਨੇ ਰਹਿਣ ਵਾਲੇ?
ਸਾਲਾ ਭਣੋਈਆ ਜੀ, ਦੋਵੇਂ ਜਣੇ ਆਏ ਸੀ ਇੱਥੇ।
ਭਤੀਜਾ ਜਿਹੜਾ ਤੇ ਸਾਡਾ ਪ੍ਰਾਹੁਣਾ ਸੀ, ਨਾਲ ਸਾਡੇ ਜਵਾਈ ਭਾਈ ਸੀ। ਇਹ ਚਲੋ ਚੁੰਡਾ ਦੇ ਵੀ ਜਾ ਰਹੇ ਸੀ ਮੰਦਿਰ 'ਚ ਤੇ ਰਾਹ 'ਚ ਇਹਨਾਂ ਦਾ ਐਕਸੀਡੈਂਟ ਹੋ ਗਿਆ ਟਰੱਕ ਦੇ ਨਾਲ ਤੇ ਭਤੀਜੇ ਮੇਰੇ ਦੀ ਡੈਥ ਹੋ ਗਈ ਹੈ। ਹਾਂਜੀ।
ਕੀ ਕਾਰਨ ਕੀ ਰਿਹਾ ਐਕਸੀਡੈਂਟ ਦਾ?
ਕਾਰਨ ਐਕਸੀਡੈਂਟ ਦਾ ਇਹ ਵੀ ਇਹ ਮੋਟਰਸਾਈਕਲ ਤੇ ਜਾ ਰਹੇ ਸੀ ਦੋਵੇਂ ਜਾਣੇ, ਭਾਜੀ ਪ੍ਰਾਹੁਣਾ ਸਾਡਾ ਵੀ ਤੇ ਭਤੀਜਾ ਮੇਰਾ ਵੀ। ਇਹ ਟਰੱਕ ਵਾਲਾ ਜਿਹੜਾ ਸੀ, ਨਾ ਤੇ ਇਹਦੀ ਬ੍ਰੇਕ ਹੈਗੀ ਸੀ ਤੇ ਨਾ ਇਹ ਮਤਲਬ ਇਹਦੇ ਕੋਲ ਲਾਇਸੈਂਸ ਵੀ ਨਹੀਂ ਹੈਗਾ ਵੀ ਇਹਦੇ ਕੋਲ। ਇਹ ਬ੍ਰੇਕਾਂ ਵੀ ਫੇਲ ਆ ਗੱਡੀ ਦੀਆਂ। ਹਾਂ, ਇਹ ਕੱਸ ਕੇ ਜਾ ਰਹੇ ਸੀ, ਇਹਨਾਂ ਟਰੱਕ ਜਿਹੜਾ ਆ ਮਗਰੋਂ ਇਹਨੇ ਮਤਲਬ ਉੱਤੇ ਚੜਾ ਦਿੱਤਾ ਟਰੱਕਾਂ ਦੇ ਉੱਤੇ ਤੇ ਲੰਘ ਗਿਆ ਤੇ ਮੌਕੇ ਤੇ ਉਹਦੀ ਵਿਚਾਰੇ ਦੀ ਡੈਥ ਹੋ ਗਈ। ਹਾਂਜੀ।
ਕੀ ਉਮਰ ਕਿੰਨੀ ਹੈ?
ਉਮਰ 20 ਕੁ ਸਾਲ ਹੈਗੀ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਵੀ ਇਹਨਾਂ ਨੂੰ ਕੋਈ ਨਾ ਕੋਈ ਸਰਸੀ ਤੌਰ ਤੇ ਇਨਸਾਫ ਚਾਹੀਦਾ। ਅੱਗੇ ਵਿਚਾਰੇ ਮਾਰੇ ਮਾਤਰ ਹੋ ਗਏ, ਇਹਨਾਂ ਦੇ ਪਿਓ ਦੀ ਵੀ ਡੈਥ ਹੋ ਚੁੱਕੀ ਆ ਤੇ ਉਹਨਾਂ ਦੇ
ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ?
ਕਾਰਵਾਈ ਹਜੇ ਕੋਈ ਕਾਰਵਾਈ ਤੇ ਉਹੋ ਜਿਹੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਉਹਦਾ ਤੇ ਸਰਸੀ ਤੌਰ ਤੇ 4 ਵਜੇ ਦਾ ਇੱਥੇ ਭਾਲਿਆ ਹੈ ਤੇ ਸਰਸੀ ਤੌਰ ਤੇ ਇੱਥੇ ਹਜੇ ਉਹਨੂੰ ਜੇਲੇ ਨਹੀਂ ਦਿੱਤਾ, ਬੈਠਾ ਉੱਥੇ, ਉਹਦੀ ਜ਼ਮਾਨਤ ਭਰਨ ਤੱਕ ਜਾਂਦੇ ਆ। ਬਾਕੀ ਸਾਡੀ ਹਜੇ ਕੋਈ ਕਾਰਵਾਈ ਮਾਰੇ ਮਾਤਰ ਹੈਗੇ। ਅੱਗੇ ਉਹਨਾਂ ਦੇ ਪਿਓ ਦੇ ਨਾਲ ਵੀ ਡੈਥ ਹੋ ਚੁੱਕੀ ਹੈ, 2-3 ਸਾਲ ਹੋ ਗਿਆ। ਤੇ ਬਾਅਦ ਚ ਸਾਡੀ ਅਸੀਂ ਗੁੱਡੀ ਆਪਣੀ ਦਾ ਕੀਤਾ ਸੀ, ਹਜੇ 6 ਮਹੀਨੇ 2 ਸਾਲ ਹੀ ਹੋਇਆ ਵਿਆਹ ਨੂੰ ਤੇ ਵਿਚਾਰੇ ਦਾ ਏਦਾਂ ਪ੍ਰਾਹੁਣਾ ਵੀ ਸਾਡਾ ਹੋ ਗਿਆ। ਤੇ ਬੱਚੇ ਮੇਰੇ ਘਰ ਪਰਿਵਾਰ ਦੇ ਵਿੱਚ ਸਾਂਝੇ ਥਾਂ ਤੇ ਰਹਿ ਰਹੇ ਆ ਤੇ ਮੈਂ ਉਦੋਂ ਦਾ ਵਿਚਾਰਿਆਂ ਨੂੰ ਉਹਨਾਂ ਨੂੰ ਆਪਣੇ ਸਿਰ ਤੇ ਚਲੋ ਉਦੋਂ ਦਾ ਵਿਚਾਰਿਆਂ ਨੂੰ ਸਾਂਭਾ ਲਿਆ। ਤੇ ਮਜ਼ਦੂਰ ਬੰਦਾ ਆ ਤੇ ਦਿਹਾੜੀਦਾਰ ਬੰਦਾ ਆ ਤੇ ਉਹ ਇਕੱਲਾ ਕਰਾਂਗਾ ਤੇ ਨਾਲ ਆਪਣਾ ਘਰ ਪਰਿਵਾਰ ਤੇ ਨਾਲੇ ਵਿਚਾਰੇ ਉਹਨਾਂ ਦਾ ਨਾਲ ਪਾਲਣਾ ਆ। ਤੇ ਅੱਜ ਉਹ ਦੋ ਭਰਾ ਸੀ, ਇੱਕ ਦੇ ਵਿਚਾਰੇ ਦਾ ਨਾਲ ਆ ਭਾਣਾ ਵਰਤ ਗਿਆ ਤੇ ਉਹਦੇ ਵਿਚਾਰੇ ਦੀ ਡੈਥ ਹੋ ਗਈ ਹੈ ਮੌਕੇ ਦੇ ਉੱਤੇ। ਤੇ ਭਾਬੀ ਸਾਡੀ ਵਿਧਵਾ ਵਿਚਾਰੀ, ਉਹਦੀ ਅਜੇ ਤੱਕ ਨਾ ਕੋਈ ਪੈਨਸ਼ਨ ਲੱਗੀ, ਨਾ ਕੋਈ ਗੱਲ, ਨਾ ਕੋਈ ਬਾਤ ਵਿਚਾਰੀ। ਤੇ ਉਹ ਪਹਿਲੇ ਘਰ ਪਰਿਵਾਰ ਦੇ ਵਿੱਚ ਵੱਡ ਵਡੇਰੇ ਵੱਡਿਆਂ ਦੇ ਵੇਲੇ ਦੇ ਕਮਰੇ ਦੇ ਵਿੱਚ ਵਿਚਾਰੇ ਆਪਣੇ ਟਾਈਮ ਦੇ ਆ ਕੱਢਣ ਤੇ ਸਾਡੇ ਨਾਲ ਭਾਣਾ ਵਰਤ ਗਿਆ ਤੇ ਸਾਨੂੰ ਇਨਸਾਫ ਚਾਹੀਦਾ ਹੈ।
ਮੇਰਾ ਨਾਮ ਪ੍ਰੋਬੇਸ਼ਨ ਸਬ ਇੰਸਪੈਕਟਰ ਮਨਪ੍ਰੀਤ ਸਿੰਘ ਤੇ ਮੈਂ ਥਾਣਾ KathuNangal ਵਿੱਚ ਪੋਸਟਡ ਹਾਂ।
ਇਹ ਜਿਹੜਾ ਐਕਸੀਡੈਂਟ ਹੋਇਆ ਜੀ, ਕੀ ਮਾਮਲਾ ਸਾਰਾ?
ਇਹ ਮਾਮਲਾ ਅੱਜ ਸਾਨੂੰ ਸ਼ਾਮ ਨੂੰ ਇੱਕ ਖਬਰ ਮਿਲੀ ਸੀ ਕਿ ਇੱਕ KathuNangal ਤੋਂ ਚਮੰਡਾ ਦੇਵੀ ਰੋਡ ਤੇ ਇੱਕ ਟਿੱਪਰ ਤੇ ਇੱਕ ਮੋਟਰਸਾਈਕਲ ਦੇ ਵਿੱਚ ਵਿਚਕਾਰ ਐਕਸੀਡੈਂਟ ਹੋਇਆ ਹੈ, ਜਿਹਦੇ ਵਿੱਚ ਮੈਂ ਮੌਕੇ ਤੇ ਗਿਆ ਤੇ ਜਿੱਥੇ ਦੇਖਿਆ ਕਿ ਦੋ ਨੌਜਵਾਨ ਹੈ ਜਿਹੜੇ ਗੰਭੀਰ ਜ਼ਖਮੀ ਹੋਏ ਸੀਗੇ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਉੱਥੋਂ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਇੱਕ ਵਿਅਕਤੀ ਦੀ ਜਿਹੜੀ ਹੈ ਮੌਕੇ ਤੇ ਮੌਤ ਹੋ ਗਈ ਹੈ ਤੇ ਇੱਕ ਵਿਅਕਤੀ ਆ ਉਹ ਜਿਹੜਾ ਗੰਭੀਰ ਜ਼ਖਮੀ ਹੈ, ਜਿਹੜਾ ਜੇਰੇ ਇਲਾਜ ਹੈ। ਮੌਕੇ ਦੇ ਉੱਤੇ ਜਿਹੜਾ ਟਿੱਪਰ ਹੈ ਤੇ ਮੋਟਰਸਾਈਕਲ ਹੈ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ ਤੇ ਪਰਿਵਾਰ ਦੇ ਮੈਂਬਰਾਂ ਦੇ ਬਿਆਨ ਤੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਕਾਨੂੰਨ ਮੁਤਾਬਕ, ਉਹ ਅਮਲ ਵਿੱਚ ਲਿਆਂਦੀ ਜਾਏਗੀ।